ਸਾਰੇ ਪੱਤਰਕਾਰ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਮਾਫੀ ਚਾਹਾਂਗਾ, ਕੁਝ ਡਿਲੇ ਹੋਣ ਕਰਕੇ ਤੁਹਾਨੂੰ ਇੰਤਜ਼ਾਰ ਕਰਨਾ ਪਿਆ, ਪਰ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਅੱਜ ਪਤਾ ਹੈ ਵੀ ਬੀਜੇਪੀ ਪੰਜਾਬ ਦੀ ਐਕਸਟੈਂਡਡ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਅੱਜ ਸੀਗੀ, ਜਿਹਦੇ ਵਿੱਚ ਬਹੁਤ ਹੀ ਵਿਸਤਾਰ ਦੇ ਨਾਲ ਬਹੁਤ ਸਾਰੀਆਂ ਗੱਲਾਂ ਵੀ ਹੋਈਆਂ, ਕੁਝ ਮਤੇ ਵੀ ਪਾਸ ਕੀਤੇ ਗਏ, ਜਿਸ ਚੋਂ ਪ੍ਰਮੁੱਖ ਸੀਗਾ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਰਹਿਨੁਮਾਈ ਦੇ ਅੰਦਰ ਤੀਜੀ ਦਫਾ ਐਨਡੀਏ ਦੀ ਸਰਕਾਰ ਦੇਸ਼ ਦੇ ਅੰਦਰ ਬਣੀ ਹੈ, ਉਹਦੇ ਵਾਸਤੇ ਉਹਨਾਂ ਨੂੰ ਵਧਾਈ ਦਾ ਇੱਕ ਮਤਾ ਪਾਸ ਕੀਤਾ ਗਿਆ। ਉੱਥੇ ਹੀ ਦੇਸ਼ ਦੀ ਜਨਤਾ ਤੇ ਪੰਜਾਬ ਦੀ ਜਨਤਾ ਨੂੰ ਧੰਨਵਾਦ ਦਾ ਮਤਾ, ਕਿਉਂਕਿ ਬਹੁਤ ਵੱਡਾ ਹੁੰਗਾਰਾ ਦੇਸ਼ ਦੇ ਲੋਕਾਂ ਨੇ ਤੇ ਪੰਜਾਬ ਦੇ ਲੋਕਾਂ ਨੇ ਬੀਜੇਪੀ ਪਾਰਟੀ ਨੂੰ ਦਿੱਤਾ, ਉਸ ਦਾ ਮਤਾ ਵੀ ਪਾਸ ਕੀਤਾ ਗਿਆ ਸਰਬਸੰਮਤੀ ਦੇ ਨਾਲ। ਤੇ ਇੱਕ ਜਿਹੜਾ, ਕਿਉਂਕਿ ਮੇਨ ਪੋਲੀਟੀਕਲ ਪਾਰਟੀ ਦੇਸ਼ ਦੀ ਹੈ, ਤੇ ਸਾਡਾ ਜਿਹੜਾ ਇੱਕ ਪੋਲੀਟੀਕਲ ਰੈਜ਼ੋਲੂਸ਼ਨ ਸੀਗਾ, ਰਾਜਨੀਤਿਕ ਪ੍ਰਸਤਾਵ ਸੀਗਾ, ਜਿਹਦੇ ਵਿੱਚ ਦੇਸ਼ ਦਾ ਜਿਹੜਾ ਰਾਜਨੀਤਿਕ ਮਾਹੌਲ ਹੈ ਤੇ ਪੰਜਾਬ ਦੇ ਅੰਦਰ ਜਿਸ ਕਿਸਮ ਦੀ ਮਾਹੌਲ ਹੈ, ਬਣਦਾ ਜਾ ਰਿਹਾ ਹੈ, ਉਹਦੇ ਉੱਤੇ ਇੱਕ ਪ੍ਰਸਤਾਵ ਪਾਸ ਕੀਤਾ ਗਿਆ, ਜਿਹਦੇ ਵਿੱਚ ਸਾਡੇ ਸਾਰੇ ਸੀਨੀਅਰ ਆਗੂਆਂ ਨੇ ਆਪਣੀ ਰਾਏ, ਆਪਣੇ ਸੁਝਾਅ ਦੇ ਕੇ ਉਸ ਮਤੇ ਨੂੰ ਪਾਸ ਕੀਤਾ ਗਿਆ। ਤੇ ਬਾਕੀ ਵੀ ਵਿਸਤਾਰ ਦੇ ਅੰਦਰ ਜਿਹੜੇ ਇਲੈਕਸ਼ਨ ਹੋਏ ਹੈ, ਉਹਦਾ ਐਨਾਲਿਸਿਸ ਵੀ ਕੀਤਾ ਗਿਆ। ਉਹਦੇ ਅੰਕੜਿਆਂ ਨੂੰ ਕਿਸ ਤਰ੍ਹਾਂ ਕਿੱਥੇ ਜਿਹੜੀ ਰੀਚ ਬੀਜੇਪੀ ਦੀ ਹੈ, ਕਿਹੜੇ ਕਿਹੜੇ ਹਲਕਿਆਂ 'ਚ, ਕਿਹੜੇ ਕਿਹੜੇ ਵੱਖ-ਵੱਖ ਪੰਜਾਬ ਦੇ ਇਲਾਕਿਆਂ 'ਚ ਕਿਸ ਤਰ੍ਹਾਂ ਬੀਜੇਪੀ ਨੇ ਪਰਫਾਰਮ ਕੀਤਾ ਹੈ ਤੇ ਉਹਦੇ ਤੋਂ ਕੀ ਨਤੀਜੇ ਡਰਾਅ ਕਰਨੇ ਚਾਹੀਦੇ ਹੈ, ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਚਰਚਾ ਵਿਸਤਾਰ ਨਾਲ ਹੋਈ ਹੈ। ਮੇਨ ਅਗਰ ਇਹਨੂੰ ਮੈਂ ਸਮਰਾਈਜ਼ ਕਰਾਂ, ਸਾਰੇ ਅੱਜ ਦੀ ਕਮੇਟੀ ਜਿਹੜੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਮੇਨ ਗੱਲ ਨਿਕਲ ਕੇ ਆਈ ਹੈ ਵੀ ਆਹ ਜਿਹੜਾ ਪੰਜਾਬ ਦੇ ਅੰਦਰ ਬੀਜੇਪੀ ਨੂੰ 25 ਲੱਖ 10 ਹਜ਼ਾਰ ਦੇ ਕਰੀਬ ਵੋਟ ਪਏ ਹੈ, ਉਹ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਬੀਜੇਪੀ ਦੇ ਅੰਦਰ ਦਰਸਾਉਂਦਾ ਹੈ। ਜਿੱਥੇ 25 ਲੱਖ ਲੋਕਾਂ ਨੇ ਆਪਣਾ ਵਿਸ਼ਵਾਸ ਪੰਜਾਬ ਬੀਜੇਪੀ ਦੇ ਅੰਦਰ ਦਰਸਾਇਆ, ਉੱਥੇ ਹੀ ਆਹ ਜਿਹੜਾ ਵੋਟ ਹੈ, ਉਹਨਾਂ ਲੋਕਾਂ ਦੀ ਆਸ ਤੇ ਉਮੀਦ ਦਾ ਵੀ ਪ੍ਰਤੀਕ ਹੈ।
ਉਹ ਲੋਕ ਅੱਜ ਆਸ ਤੇ ਉਮੀਦ ਦੇ ਨਾਲ ਬੀਜੇਪੀ ਕੰਨੀ ਦੇਖ ਰਹੇ ਹੈ, ਕਿਉਂਕਿ ਰਾਜਨੀਤਿਕ ਪ੍ਰਸਤਾਵ ਦੇ ਅੰਦਰ ਪੰਜਾਬ ਦੇ ਅੰਦਰ ਜੋ ਹਾਲਾਤ ਬਣਦੇ ਜਾ ਰਹੇ ਹੈ, ਜਿਸ ਤਰ੍ਹਾਂ ਦਾ ਅੱਜ ਮਾਹੌਲ ਹੈ ਪੰਜਾਬ ਦੇ ਅੰਦਰ, ਜਿਸ ਤਰ੍ਹਾਂ law and order totally missing ਹੈ, ਤੇ ਜਿਹੜੇ ਮੁੱਦਿਆਂ ਨੂੰ ਲੈ ਕੇ ਚਾਹੇ ਆਹ ਸਰਕਾਰ ਹੈ, ਚਾਹੇ ਇਸ ਤੋਂ ਪਹਿਲਾਂ ਸਰਕਾਰ ਬਣੀ, ਉਹ ਮੁੱਦੇ ਅੱਜ ਵੀ ਜਿਉਂ ਦੇ ਤਿਉਂ ਖੜੇ ਹੈ। ਉਹ ਇਨਫੈਕਟ ਦਰਕਿਨਾਰ ਕਰ ਦਿੱਤੇ ਗਏ। ਮੁੱਦੇ ਜਿਹੜੇ ਸੀਗੇ, ਬੇਅਦਬੀ ਦਾ ਮੁੱਦਾ ਸੀਗਾ, ਲਾਅ ਐਂਡ ਆਰਡਰ ਦਾ ਮੁੱਦਾ ਸੀਗਾ, ਡਰੱਗਸ ਦਾ ਮੁੱਦਾ ਸੀਗਾ, ਤੇ ਰੇਤ ਬਜਰੀ ਦੇ ਨਾਮ ਲੈ ਲੈ ਕੇ ਇਹ ਲੋਕ ਜਿਹੜੇ ਬਣਦੇ ਰਹੇ ਹੈ, ਉਹ ਮੁੱਦੇ ਤਾਂ ਉੱਥੇ ਰਹਿ ਗਏ। ਅੱਜ ਪੰਜਾਬ ਦੇ ਅੰਦਰ ਜਿਹੜਾ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਤੜਕਾ ਲੱਗਿਆ, ਉਹ ਤੜਕਾ ਜਿਹੜਾ ਲੱਗਿਆ ਲਾਅ ਐਂਡ ਆਰਡਰ ਨੂੰ ਲੈ ਕੇ, ਫਿਰੌਤੀਆਂ, ਬਦਮਾਸ਼ੀਆਂ ਤੇ ਜਿਸ ਤਰ੍ਹਾਂ ਸੇ ਹੁਣ ਤਾਂ ਹਾਈ ਕੋਰਟ ਦੀ ਵੀ ਹੋ ਸਕਦਾ 2 ਹਫ਼ਤੇ ਹੋਰ ਪੈ ਜਾਣ ਜਿਹੜਾ ਟਾਈਮ ਮੰਗਿਆ ਸਿੱਟ ਨੇ, ਜਿਸ ਤਰ੍ਹਾਂ ਜੇਲ੍ਹਾਂ ਦੇ ਅੰਦਰੋਂ ਮਾਫੀਆ ਆਪਰੇਟ ਕਰ ਰਿਹਾ ਹੈ, ਲੋਕਾਂ ਤੋਂ ਰੈਂਸਮ ਫਿਰੌਤੀਆਂ ਮੰਗੀਆਂ ਜਾ ਰਹੀਆਂ, ਉਹ ਗੱਲਾਂ ਵੀ ਅੱਜ ਡਿਸਕਸ ਹੋਈਆਂ। ਤੇ ਉਹਦੇ ਉੱਤੇ ਪੰਜਾਬ ਦੇ ਭਵਿੱਖ ਦੇ ਉੱਤੇ ਜਿਹੜਾ ਖਤਰਾ ਮੰਡਰਾ ਰਿਹਾ ਹੈ, ਜਿਸ ਤਰ੍ਹਾਂ ਦੇ ਕੱਟੜਵਾਦ ਦੇ ਰੈਡੀਕਲ ਵਿਊਜ਼ ਨੂੰ ਹੁੰਗਾਰਾ ਪੰਜਾਬ ਦੇ ਅੰਦਰ ਮਿਲ ਰਿਹਾ ਹੈ, because law and order missing ਹੈ, ਉਹਦੇ ਅੰਦਰ ਇਸ ਕਿਸਮ ਦੇ ਜਿਹੜੇ ਖਿਆਲਾਤ ਪਨਪ ਰਹੇ ਹੈ, ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਬੀਜੇਪੀ ਨੇ ਇਕਮਤ ਹੋ ਕੇ ਰਿਜ਼ੋਲਵ ਕੀਤਾ ਹੈ ਵੀ ਜਿਸ ਆਸ ਦੇ ਨਾਲ, ਜਿਸ ਉਮੀਦ ਦੇ ਨਾਲ ਅੱਜ 25 ਲੱਖ ਲੋਕਾਂ ਨੇ ਬੀਜੇਪੀ ਇਕੱਲੇ ਜਦੋਂ ਪਾਰਟੀ ਇਲੈਕਸ਼ਨ ਲੜੀ ਹੈ ਤੇ ਉਸ ਉਮੀਦ ਦੇ ਨਾਲ ਜਿਹੜਾ ਉਹਨਾਂ ਨੇ ਬਾਂਹ ਪਕੜੀ ਹੈ ਬੀਜੇਪੀ ਦੀ, ਇਹਦੇ ਨਾਲ ਸਾਡੀ ਇੱਕ ਧਰਮ ਬਣਦਾ ਹੈ, ਸਾਡਾ ਫਰਜ਼ ਬਣਦਾ ਹੈ ਵੀ ਉਹਨਾਂ ਦੀ ਆਸ ਤੇ ਉਮੀਦਾਂ ਦੇ ਉੱਤੇ ਖਰਾ ਉਤਰਨ ਵਾਸਤੇ ਸਾਨੂੰ ਹਰ ਸੰਭਵ ਰਿਜ਼ੋਲਵ ਕਰਕੇ ਉਸ ਮਸਲੇ ਨੂੰ we have to be totally resolute ਵੀ ਇਹਨਾਂ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਉਹ ਕਿਸੇ ਕਿਸਮ ਦੀ ਠੇਸ ਉਸ ਨੂੰ ਨਾ ਪਹੁੰਚੇ। ਤੇ ਜਿੱਥੇ ਬਾਰ-ਬਾਰ ਮੈਂ ਦੁਹਰਾਉਂਦਾ ਰਿਹਾ, ਅੱਜ ਪੰਜਾਬ ਦੇ ਲੋਕਾਂ ਨੇ ਜਦੋਂ ਵੋਟਾਂ ਪਾਈਆਂ, ਅਫੀਸ਼ੀਅਲੀ ਸਰਟੀਫਾਈਡ ਗੱਲ ਇਹਨੂੰ ਕਹਿ ਲਓ ਵੀ ਪੰਜਾਬ ਦੇ ਅੰਦਰ ਆਪੋਜੀਸ਼ਨ ਦਾ ਰੋਲ ਬੀਜੇਪੀ ਨੇ ਨਿਭਾਉਣਾ ਹੈ, ਤੇ ਇਹਦੇ ਵਾਸਤੇ ਅੱਜ ਸਾਰਿਆਂ ਨੇ ਸਹਿਮਤ ਹੋ ਕੇ ਇਸ ਗੱਲ ਤੇ ਹੌਸਲਾ ਕੀਤਾ ਵੀ ਅਸੀਂ ਪੰਜਾਬ ਦੇ ਮੁੱਦਿਆਂ ਨੂੰ, ਕਿਉਂਕਿ ਇਹ ਦੋਨੋਂ ਰਲੇ ਹੋਏ ਹੈ, ਦੋਨਾਂ ਨੇ ਮਿਲ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ, ਉਹਦੇ ਬਾਅਦ ਕੋਈ ਹੋਰ ਆਸ ਆਸਰਾ ਨਹੀਂ ਬਚਦਾ। ਤੇ ਉਸ ਗੱਲ ਨੂੰ ਮਜ਼ਬੂਤੀ ਨਾਲ ਅਸੀਂ ਪੰਜਾਬ ਦੇ ਲੋਕਾਂ ਦੀ ਉਮੀਦਾਂ ਦੇ ਉੱਤੇ ਪੂਰਾ ਉਤਰਾਂਗੇ। ਤੇ ਸਾਡੀ ਕੇਂਦਰ ਤੋਂ ਸਾਡੇ 'ਚ ਭੁਪਿੰਦਰ ਯਾਦਵ ਜੀ ਆਏ ਸੀਗੇ ਤੇ ਕੇਂਦਰ ਦੇ ਨੁਮਾਇੰਦੇ ਤੁਹਾਡੇ ਆਪਣੇ ਲੁਧਿਆਣੇ ਦੇ ਚੁਣੇ ਨੁਮਾਇੰਦੇ ਕਰ ਰਹੇ, ਪੰਜਾਬ ਦੀ ਨੁਮਾਇੰਦਗੀ ਅੱਜ ਕੇਂਦਰ ਦੇ ਅੰਦਰ ਕਰ ਰਹੇ ਰਵਨੀਤ ਬਿੱਟੂ ਜੀ, ਇਹਨਾਂ ਨੂੰ ਆ ਵੀ ਉੱਥੇ ਇਸ ਕਮੇਟੀ 'ਚ ਅਪੀਲ ਕੀਤੀ ਗਈ ਵੀ ਪੰਜਾਬ ਦੀ ਇੱਕ ਵਿਲੱਖਣ ਸ਼ਖਸੀਅਤ, ਪੰਜਾਬ ਦੀ ਹਰੇਕ ਸੂਬਾ ਆਪਣੇ ਆਪਣਾ ਕਰੈਕਟਰਿਸਟਿਕ ਹੈ, ਪਰ ਪੰਜਾਬ ਦੇ ਇੱਕ ਵਿਲੱਖਣ ਸੂਬਾ ਹੈ, ਬਾਰਡਰ ਸਟੇਟ ਹੈ, ਸਾਡੀਆਂ ਆਪਣੀਆਂ ਪਰੇਸ਼ਾਨੀਆਂ ਹੈ ਤੇ ਬਹੁਤ ਬੜੇ ਲੋਕ ਭਾਵੁਕ ਹੈ। ਇੱਥੇ ਦੀ ਉਸ ਸੈਂਸਿਟੀਵਿਟੀ ਨੂੰ ਧਿਆਨ 'ਚ ਰੱਖ ਕੇ, ਪਾਲਿਸੀ ਇਸ਼ੂਜ਼ ਅਸਾਈਡ, ਉਸ 'ਚ ਹੋ ਸਕਦਾ ਸਮਾਂ ਲੱਗੇ, ਪਰ there are certain ਇਰੀਟੈਂਟਸ ਜਿਹੜੇ ਲੋਕਾਂ ਨੂੰ ਚੁਭਦੇ ਹੈ, ਜਿਸ ਨੂੰ ਬਾਰ-ਬਾਰ ਲੋਕਲ ਯੂਨਿਟ ਨੂੰ ਉਹਨਾਂ ਗੱਲਾਂ ਨੂੰ ਉਹਦਾ ਜਵਾਬਦੇਹੀ ਬਣਦੀ ਹੈ। ਉਹਨਾਂ ਨੂੰ ਪੁਰਾਣੇ ਜਿਹੜੇ ਆਊਟਸਟੈਂਡਿੰਗ ਇਸ ਕਿਸਮ ਦੇ ਇਰੀਟੈਂਟ ਇਸ਼ੂ ਹੈ, ਉਹਨਾਂ ਨੂੰ ਦੂਰ ਕੀਤਾ ਜਾਵੇ ਤੇ ਅੱਗੇ ਤੋਂ ਪਾਬੰਦ ਕੀਤਾ ਜਾਵੇ ਵੀ ਇਸ ਕਿਸਮ ਦੇ ਅਵੋਇਡੇਬਲ ਜਿਹੜੇ ਹੈ ਬਿਲਕੁਲ ਉਹ ਸਾਰੇ ਮਸਲਿਆਂ ਨੂੰ ਉੱਭਰਨ ਹੀ ਨਾ ਦਿੱਤਾ ਜਾਵੇ, ਤਾਂ ਕਿ ਲੋਕਾਂ ਨੂੰ ਬੀਜੇਪੀ ਦੇ ਖਿਲਾਫ ਕੋਈ ਇੱਕ ਨੈਰੇਟਿਵ ਖੜਾ ਕਰਨ ਦੀ ਮੌਕਾ ਮਿਲੇ। ਉੱਥੇ ਹੀ ਅਪੀਲ ਕੀਤੀ ਗਈ ਰਵਨੀਤ ਬਿੱਟੂ ਜੀ ਤੇ ਭੁਪਿੰਦਰ ਯਾਦਵ ਜੀ ਦੇ ਜ਼ਰੀਏ ਵੀ dialogue is the only way out। ਲੋਕਾਂ ਨੇ ਗੱਲਬਾਤ ਦੇ ਨਾਲ ਜਿਹੜਾ, ਸਾਡੀ ਕੋਈ ਕਿਸੇ ਨਾਲ ਦੁਸ਼ਮਣਾਈ ਨਹੀਂ, ਇੱਕ ਬਵੰਡਰ ਖੜਾ ਕੀਤਾ ਗਿਆ, ਇੱਕ ਲੋਕਾਂ ਨੇ ਅਹਿਸਾਸ ਕੀਤਾ, ਅੱਜ ਸਾਰੇ ਮੈਂਬਰਸ ਦੀ ਇੱਕੋ ਹੀ ਰਾਏ ਸੀਗੀ ਵੀ ਇੱਕ ਫਾਲਸ ਨੈਰੇਟਿਵ ਖੜਾ ਕੀਤਾ ਗਿਆ ਹੈ, ਇੱਕ ਮਿੱਥ ਬਣਾਈ ਗਈ ਹੈ ਵੀ ਕਿਸਾਨਾਂ ਨੂੰ ਬੀਜੇਪੀ ਦੇ ਖਿਲਾਫ ਬਣਾਉਣ ਵਾਸਤੇ। ਉਸ ਮਿੱਥ ਨੂੰ, ਉਸ ਝੂਠ ਨੂੰ, ਉਸ ਇੱਕ ਪਰਸੈਪਸ਼ਨ ਨੂੰ ਜਿਹੜੀ ਬਿਲਡ ਕੀਤੀ ਗਈ ਹੈ, ਉਹਨੂੰ ਤੋੜਨ ਵਾਸਤੇ ਹੁਣ ਜਿਹੜਾ ਮੌਕਾ ਹੈ, ਡਾਇਲੌਗ ਐਟ ਆਲ ਲੈਵਲਸ, ਸਾਡੇ ਪਾਰਟੀ ਲੈਵਲ ਤੇ ਅੱਜ ਜਦੋਂ ਵੋਟਾਂ ਦਾ ਮਾਹੌਲ ਨਹੀਂ ਤੇ ਜਿਸ ਕਿਸਮ ਦਾ ਸਰਚਾਰਜਡ ਮਾਹੌਲ ਇਲੈਕਸ਼ਨ ਦੇ ਦੌਰਾਨ ਸੀ, ਉਹ ਹੁਣ ਹੈ ਸਬਸਾਈਡਡ, ਤੇ ਉਹਦੇ ਵਿੱਚ ਪਿੰਡਾਂ 'ਚ ਜਾ ਕੇ ਆਊਟਰੀਚ ਜਿਹੜਾ ਪ੍ਰੋਗਰਾਮ ਹੈ, ਆਪਣਾ ਪੱਖ ਇੱਕ ਸੁਖਾਵੇਂ ਮਾਹੌਲ ਦੇ ਅੰਦਰ ਲੋਕਾਂ ਨਾਲ ਬੈਠ ਕੇ to build that trust back again we BJP ਜਿਹੜੀ ਹੈ ਹਰ ਵਰਗ ਦੇ ਵਾਸਤੇ ਕੰਮ ਕਰ ਰਹੀ ਹੈ, ਜਿਹਦੇ ਵਿੱਚ ਕਿਸਾਨੀ ਪ੍ਰਮੁੱਖ ਹੈ, ਤੇ ਉਹਨੂੰ ਕੇਂਦਰ ਲੈਵਲ ਤੇ ਵੀ ਬੈਠ ਕੇ ਉਹਦਾ ਹੋਵੇ, ਐਵਰੀਬਡੀ, ਆਲ ਸਟੇਕ ਹੋਲਡਰਸ, ਕਿਉਂਕਿ ਆਹ ਵੀ ਉੱਥੇ ਮਸਲਾ ਡਿਸਕਸ ਹੋਇਆ ਵੀ ਜਦੋਂ ਉਹ ਤਿੰਨ ਕਾਨੂੰਨ ਬਣਾਏ ਗਏ, ਸਮਹਾਉ ਉਹਦੇ ਵਿੱਚ ਸਟੇਕ ਹੋਲਡਰਸ ਇਨਵੋਲਵ ਨਹੀਂ ਸੀਗੇ। ਉਸ ਗਲਤੀ ਨੂੰ ਵੀ ਸਹੀ ਕਰਕੇ ਜਿਹੜੇ ਵੀ ਮਸਲੇ ਹੈ ਉਹਦੇ ਵਿੱਚ ਸਿਰਫ ਦੋ ਇਹੋ ਜਿਹੀਆਂ ਜਥੇਬੰਦੀਆਂ ਦੇ ਰਹਿਮ ਕਰਮ ਤੇ ਨਾ ਛੱਡ ਦਿੱਤਾ ਜਾਵੇ, ਜਿਹੜੇ ਕਿ ਜਿਨ੍ਹਾਂ ਦੀ ਤਾਰ ਸਿੱਧੇ ਤੇ ਸਿੱਧੇ ਆਮ ਆਦਮੀ ਪਾਰਟੀ ਦੇ ਨਾਲ ਜੁੜਦੇ। Every stakeholder, all fully representation, ਕਿਸਾਨਾਂ ਦੀ ਵੀ, ਇਕਨੋਮਿਸਟ ਦੀ ਵੀ, ਐਗਰੀਕਲਚਰ ਸਾਇੰਟਿਸਟ ਦੀ ਵੀ ਤੇ ਲੋਕਾਂ ਦੀ, ਤੇ ਖਾਸ ਜਿਹੜੇ ਕਿਸਾਨ ਹੈ, ਅਖੌਤੀ ਆਗੂ ਛੱਡ ਕੇ ਕਿਸਾਨਾਂ ਦਾ ਡਾਇਰੈਕਟ ਉਹਨਾਂ ਨਾਲ ਵੀ, ਉਹਨਾਂ ਨੂੰ ਵੀ ਇਹਨਾਂ ਲੀਡਰਸ ਦੇ ਨਾਲ ਬੁਲਾ ਕੇ ਬੈਠ ਕੇ ਇਸ ਮਸਲੇ ਦਾ ਹੱਲ ਕੀਤਾ ਜਾਵੇ, ਤਾਂ ਕਿ ਇਸ ਮਸਲੇ ਦਾ ਹੱਲ ਵੀ ਕੀਤਾ ਜਾਵੇ, ਪੰਜਾਬ ਦੀ ਖੁਸ਼ਹਾਲੀ ਬਿਹਤਰੀ ਵਾਸਤੇ ਰੰਗਲੇ ਪੰਜਾਬ ਨੂੰ ਫੇਰ ਬਣਾਉਣ ਦਾ ਜਿਹੜਾ ਇੱਕ ਟੀਚਾ ਹੈ, ਉਹਨੂੰ ਲੈ ਕੇ ਸਾਰੇ ਅਸੀਂ ਕੰਮ ਕਰੀਏ। ਇਹ ਮਤੇ ਅੱਜ ਉੱਥੇ ਪਾਸ ਕੀਤੇ ਗਏ ਹੈ। ਇਹਦੇ ਇਲਾਵਾ ਅਗਰ ਮੈਂ ਹੁਣ ਰਵਨੀਤ ਬਿੱਟੂ ਜੀ ਨੂੰ ਰਿਕੁਐਸਟ ਕਰੂੰਗਾ, ਕੋਈ ਇਹਦੇ ਤੇ ਆਪਣਾ ਤੁਹਾਡੇ ਨਾਲ ਆਪਣੇ ਵਿਚਾਰ ਸ਼ੇਅਰ ਕਰਨਗੇ। ਪਲੀਜ਼ ਬਿੱਟੂ ਜੀ।
ਬਿਲਕੁਲ, ਅੱਜ ਐਕਸਟੈਂਡਡ ਕਾਰਜਕਾਰਨੀ ਸੀ, ਉਹਦੇ ਵਿੱਚ ਸਾਰੀ, ਸਭ ਤੋਂ ਪਹਿਲਾਂ ਤਾਂ ਸਾਰੀ ਬੀਜੇਪੀ ਪਾਰਟੀ ਵੱਲੋਂ ਥੱਲੇ ਤੋਂ ਲੈ ਕੇ, ਚਾਹੇ ਉਹ ਸਾਡੇ ਮੰਡਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਚਾਹੇ ਸਾਡੀ ਸਟੇਟ ਬਾਡੀ, ਸਭ ਨੇ ਸਾਡੇ ਲੀਡਰਸ਼ਿਪ ਦਾ, ਜਾਖੜ ਸਾਹਿਬ ਸਾਡੇ ਪ੍ਰਧਾਨ ਨੇ, ਉਹਨਾਂ ਦਾ, ਉਹਨਾਂ ਦੀ ਰਹਿਨਮਾਈ ਥੱਲੇ ਇਹ ਬਹੁਤ ਵਧੀਆ ਪਰਫਾਰਮੈਂਸ ਹੈ ਜਿਹੜੀ ਉਹ 19%, 23 ਸੀਟਾਂ ਤੇ ਅਸੀਂ ਜਿੱਤੇ ਤੇ 25 ਲੱਖ ਤੋਂ ਉੱਤੇ ਵੋਟ ਪਈ। ਇਹ ਸਾਰਿਆਂ ਨੇ ਇਸ ਗੱਲ ਦਾ ਵਧਾਈ ਦਿੱਤੀ ਜਾਖੜ ਸਾਹਿਬ ਨੂੰ ਤੇ ਅੱਗੇ ਇਸੇ ਤਰੀਕੇ ਨਾਲ ਕੰਮ ਕਰਕੇ, ਕਿਉਂਕਿ ਸਾਡੇ ਕੋਲ 2 ਸਾਲ ਤੋਂ ਉੱਤੇ ਦਾ ਸਮਾਂ ਹੈ। ਜਿਵੇਂ ਇਹ ਗੱਲ ਕਹੀ, ਉੱਥੇ ਅੱਗੇ ਜ਼ਿੰਮੇਵਾਰੀ ਵੀ ਜਿਹੜੀ ਉਹ ਅਸੀਂ ਮਹਿਸੂਸ ਕਰਦੇ ਹਾਂ ਵੀ ਸਾਡੇ ਉੱਤੇ ਇਹ ਪਈ ਹੈ ਬੀਜੇਪੀ ਤੇ ਲੋਕਾਂ ਨੇ ਇੱਕ ਉੱਭਰਦੀ ਹੋਈ ਪਾਰਟੀ ਇਹਨੂੰ ਬਣਾਇਆ ਹੈ, ਬੇਸ਼ੱਕ ਬਹੁਤ ਪੁਰਾਣੀ, ਪਰ ਇਸ ਵਾਰ ਇੱਕ ਨਵਾਂ ਲੋਕਾਂ ਨੇ ਇਹ 'ਚ ਆਸ ਤੇ ਕਿਰਨ ਜਿਹੜੀ ਉਹ ਰੱਖੀ ਆ। ਉਹਦੇ ਤਰੀਕੇ ਨਾਲ ਜਾਖੜ ਸਾਹਿਬ ਉਹਨਾਂ ਨੇ ਅੱਜ ਪਹਿਲਾਂ ਪ੍ਰਧਾਨ ਮੰਤਰੀ ਜੀ ਦਾ ਸਾਰੇ ਇਹ ਮਤਾ ਹੋਇਆ ਵੀ ਤੀਜੀ ਵਾਰ ਉਹ ਬਣੇ। ਦੂਜੀ ਗੱਲ, ਅਸੀਂ ਐਸੀਆਂ ਸਟੇਟਾਂ ਜਿੱਤੀਆਂ, ਉੜੀਸਾ ਵਰਗੀਆਂ, ਉਦੋਂ ਬਾਅਦ ਅਸੀਂ ਆਪਣੇ ਐਨਡੀਏ ਨਾਲ ਚਾਹੇ ਅਸੀਂ ਆਂਧਰਾ ਪ੍ਰਦੇਸ਼ ਜਿੱਤਿਆ ਹੋਵੇ, ਚਾਹੇ ਅਸੀਂ ਅਰੁਣਾਚਲ, ਇਹ ਇਹੋ ਜਿਹੀਆਂ ਵੱਡੀਆਂ ਪ੍ਰਾਪਤੀਆਂ ਨੇ। ਇਹ ਕੋਈ ਆਪੋਜੀਸ਼ਨ ਤੇ ਅੱਜ ਉਹ ਚਾਹੇ ਜਿੰਨੀਆਂ ਮਰਜ਼ੀ ਖੁਸ਼ੀ ਮਨਾਉਣ, ਚਾਹੇ ਕੁਛ ਮਨਾਉਣ, ਉਹ ਗੱਲ ਵੱਖਰੀ ਆ, ਪਰ ਚਾਰ ਸਟੇਟਾਂ ਜਿੱਤੀਆਂ ਤੇ 240 ਸੀਟਾਂ ਕੱਲਿਆਂ ਨੇ ਜਿਹੜੀਆਂ ਉਹ ਤੀਜੀ ਵਾਰ ਜਿੱਤਣਾ ਬਹੁਤ ਰਿਮਾਰਕੇਬਲ, ਬਹੁਤ ਵੱਡੀ ਜਿਹੜੀ ਗੱਲ ਆ। ਆਪੋਜੀਸ਼ਨ ਜੇ ਕਾਂਗਰਸ ਦੀ ਟੋਟਲ ਤਿੰਨ ਵਾਰ ਦੀਆਂ ਸੀਟਾਂ ਮਿਲਾ ਲਈਆਂ ਜਾਣ, ਉਹ ਵੀ ਇੰਨੀਆਂ ਨਹੀਂ ਹੈ। ਤੇ ਇਸ ਕਰਕੇ ਇਹਦੇ ਲਈ ਸਾਰੀ ਬੀਜੇਪੀ ਪਾਰਟੀ ਨੇ ਬਹੁਤ ਮਿਹਨਤ ਕੀਤੀ ਤੇ ਪੰਜਾਬ 'ਚ ਜਾਖੜ ਸਾਹਿਬ ਨੇ ਕੀਤੀ, ਤੇ ਜੋ ਇਹ ਗੱਲਾਂ ਕੀਤੀਆਂ ਗਈਆਂ, ਕਿਸ ਤਰੀਕੇ ਨਾਲ ਲਾਅ ਐਂਡ ਆਰਡਰ, ਕਿਸ ਤਰੀਕੇ ਨਾਲ ਡਰੱਗਸ, ਉਹ ਸਾਰੀਆਂ ਗੱਲਾਂ ਇਹ ਜਿਹੜੀਆਂ ਸੈਂਟਰ ਗਵਰਨਮੈਂਟ, ਜੋ ਸਾਡੀ ਪਾਰਟੀ ਨੇ, ਚਾਹੇ ਭੁਪਿੰਦਰ ਯਾਦਵ ਜੀ ਹੋਣ, ਚਾਹੇ ਮੈਂ ਹੋਵਾਂ, ਜੋ ਦਿਸ਼ਾ ਨਿਰਦੇਸ਼ ਦਿੱਤੇ ਨੇ, ਕਿਉਂਕਿ ਪਾਰਟੀ ਦੇ ਕਾਰਨ ਹੀ ਸਭ ਕੁਝ ਹੁੰਦਾ ਹੈ, ਤੇ ਉਹਨਾਂ ਨੂੰ ਕਿਵੇਂ ਅੱਗੇ ਲਾਗੂ ਕਰਾਈਏ, ਕਿਵੇਂ ਉਹਨਾਂ ਨੂੰ ਇੱਥੇ ਆਉਣ ਵਾਲੇ ਦਿਨਾਂ 'ਚ ਰਣਨੀਤੀ, ਨੀਤੀ ਬਣਾਈਏ, ਉਹਦੇ ਲਈ ਅਸੀਂ ਹਰ ਸੰਭਵ ਜਿਹੜੀ ਆ ਉਹ ਚੀਜ਼ ਕਰਾਂਗੇ। ਜੋ ਅੱਜ ਪਾਰਟੀ ਵੱਲੋਂ ਤੇ ਪ੍ਰਧਾਨ ਜੀ ਵੱਲੋਂ ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਤੇ ਉਹਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਵਿੱਚ ਬਹੁਤ ਗੱਲਾਂ ਜਿਵੇਂ ਇਹਨਾਂ ਨੇ ਕੀਤੀਆਂ ਹੈ, ਉਹਨੂੰ ਕਿਸ ਤਰੀਕੇ ਨਾਲ ਪੰਜਾਬ ਲਈ ਖਾਸ ਵੀ ਸੈਂਟੀਮੈਂਟ ਨੂੰ ਦੇਖਦੇ ਹੋਏ, ਬਾਰਡਰ ਸਟੇਟ ਦੇਖਦੇ ਹੋਏ, ਉਹ ਭਾਵਨਾ ਹੈ ਜਿਹੜੀਆਂ ਉਹ ਸਾਰੀਆਂ ਉਹਨੂੰ ਦਰੁਸਤ ਕੀਤਾ ਜਾਵੇ, ਠੀਕ ਕੀਤਾ ਜਾਵੇ। ਇੰਨੀ ਗੱਲ ਮੈਂ ਫੇਰ ਇੱਕ ਵਾਰੀ ਸਾਰੇ ਮੀਡੀਆ ਦੇ ਮੂਹਰੇ ਇਹੀ ਗੱਲ ਸਭ ਤੋਂ ਵਿਸ਼ੇਸ਼ ਹੋਈ ਆ ਵੀ 19% ਤੇ 25 ਲੱਖ ਤੋਂ ਉੱਤੇ ਵੋਟ ਜਿਹੜੀ ਬੀਜੇਪੀ ਨੇ ਹਾਸਲ ਕੀਤੀ ਆ ਤੇ ਸਾਰੀ ਪਾਰਟੀ ਨੇ, ਜਾਖੜ ਸਾਹਿਬ ਤੇ ਸਾਰੀ ਪਾਰਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇੱਕ ਗੱਲ ਮੈਂ ਐਡ ਕਰਨੀ ਚਾਹਾਂਗਾ, ਜਿੱਥੇ ਡੇਟਾ ਐਨਾਲਿਸਿਸ ਕੀਤਾ ਗਿਆ, ਉੱਥੇ ਇੱਕ ਗੱਲ ਸਾਹਮਣੇ ਆ ਗਈ ਕਿ ਵੱਡਾ ਭਰਾ ਕੌਣ ਸੀ ਤੇ ਛੋਟਾ ਭਰਾ ਕੌਣ ਹੈ। ਉਹ ਵਹਿਮ ਵੀ ਲੋਕਾਂ ਨੇ ਦੂਰ ਕਰਤਾ। ਜੇ ਅਗਰ ਕਿਸੇ ਨੂੰ ਵਹਿਮ ਸੀਗਾ, ਜਿਸ ਗੱਲ ਨੂੰ ਲੈ ਕੇ ਚੱਲਿਆ ਸੀ ਵੀ ਇਹ ਛੋਟਾ ਭਰਾ ਵੱਡਾ ਭਰਾ ਵਾਲੀ ਗੱਲ ਕਰਕੇ, ਹੂ ਵਾਜ਼ ਕੈਰਿੰਗ ਹੂਮ, ਕੋਈ ਇੱਕ ਵਜਨ ਕੌਣ ਕਿਹਦਾ ਢੋ ਰਿਹਾ ਸੀਗਾ, ਉਹ ਗੱਲਾਂ ਵੀ ਦੂਰ ਹੋ ਗਈਆਂ। ਪਰ ਜਦੋਂ ਇਹਦੇ ਨਾਲ ਹੀ ਜਦੋਂ ਮੈਂ ਕਿਹਾ ਵੀ ਬੀਜੇਪੀ ਦੇ ਉੱਤੇ ਇੰਨਾ ਜੇ ਲੋਕਾਂ ਨੇ ਵਿਸ਼ਵਾਸ ਕੀਤਾ ਹੈ, ਆਸ ਕੀਤੀ ਹੈ, ਉਹਦੇ ਵਿੱਚ ਇੱਕ ਬਹੁਤ ਵੱਡੀ ਆਸ ਤੇ ਬਹੁਤ ਵੱਡੀ ਜ਼ਿੰਮੇਵਾਰੀ ਬੀਜੇਪੀ ਪੰਜਾਬ ਦੀ ਬਣਦੀ ਹੈ ਵੀ ਜਦੋਂ ਪੰਜਾਬ ਰੰਗਲਾ ਪੰਜਾਬ, ਹਰਿਆਲਾ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਡਾ ਜਿਹੜਾ ਪੰਜਾਬ ਹੈ, ਇੱਥੇ ਦੀ ਭਾਈਚਾਰਕ ਸਾਂਝ ਨੂੰ ਬਚਾ ਕੇ ਰੱਖਣ ਦੀ ਜ਼ਿੰਮੇਵਾਰੀ ਤੇ ਉਹਦੇ ਪ੍ਰਤੀ ਸਾਡੀ ਜਿਹੜੀ ਕਮਿਟਮੈਂਟ ਹੈ, ਉਹ ਹੋਰ ਵੀ ਦੁੱਗਣੀ ਤਰੀਕੇ ਨਾਲ ਉਹਨੂੰ ਕਰਨ ਵਾਸਤੇ ਅਸੀਂ ਵਚਨਬੱਧ ਹਾਂ। ਇਹਦੇ ਵਾਸਤੇ ਸਾਰਿਆਂ ਨੂੰ ਉੱਥੇ ਹੱਥ ਹੱਥ ਉਠਾ ਕੇ ਤੇ ਇਸ ਗੱਲ ਤੇ ਵੀ ਹੁੰਗਾਰਾ ਦਿੱਤਾ ਸੀ। Thank you.
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।